ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਨੁੱਖ ਦੀ ਜ਼ਿੰਦਗੀ ਦੇ ਵਿੱਚ ਰਿਸ਼ਤੇ ਬੜੇ ਅਹਿਮ ਹਨ। ਰਿਲੇਸ਼ਨਸ਼ਿਪ ਬਹੁਤ ਅਹਿਮ ਹੈ ਅਤੇ ਇਹ ਰਿਸ਼ਤੇ ਮਾਤਾ ਪਿਤਾ, ਭੈਣ ਭਰਾ, ਦੋਸਤ ਮਿੱਤਰ, ਇਹ ਸਾਰੇ ਹੀ ਉਸ ਦੇ ਵਿੱਚ ਆ ਜਾਂਦੇ ਹਨ। ਕਈ ਵਾਰੀ ਜ਼ਿੰਦਗੀ ਦੇ ਵਿੱਚ ਕਿਸੇ ਵੀ ਕਾਰਨ ਕਰਕੇ ਸਾਡਾ ਉਹ ਆਪਣੇ ਜਿਨ੍ਹਾਂ ਨੂੰ ਆਪਾਂ ਬਹੁਤ ਪਿਆਰ ਕਰਦੇ ਹਾਂ, ਸਾਡਾ ਮਨ ਮੁਟਾਵ ਹੋ ਜਾਂਦਾ ਹੈ। ਸਾਡਾ ਕਿਸੇ ਵੀ ਕਾਰਨ ਕਰਕੇ ਬੋਲਚਾਲ ਬੰਦ ਹੋ ਜਾਂਦੀ ਹੈ। ਆਪਾਂ ਇਉਂ ਕਹਿ ਸਕਦੇ ਹਾਂ, ਇਮੋਸ਼ਨਲੀ ਡਿਸਕਨੈਕਟ ਹੋ ਜਾਂਦਾ ਹੈ ਅਤੇ ਮਨੋਵਿਗਿਆਨਿਕ ਲੋਕ ਬਹੁਤ ਡੂੰਘੇ ਤਲ 'ਤੇ ਜਾ ਕੇ ਇਹ ਦੱਸਣਗੇ ਕਿ ਇਸ ਦੇ ਪਿੱਛੇ ਫੀਅਰ ਸਾਈਕੋਸਿਸ ਹੈ ਜਾਂ ਹੋਰ ਬਹੁਤ ਸਾਰੇ ਕਾਰਨ ਹਨ। ਜਿਨ੍ਹਾਂ ਨੂੰ ਆਪਾਂ ਬਹੁਤ ਪਿਆਰ ਕਰਦੇ ਹਾਂ, ਸਾਡੀ ਬਹੁਤ ਸਾਰੀਆਂ ਆਸਾਵਾਂ ਉਹਨਾਂ ਦੇ ਪਿੱਛੇ ਹੁੰਦੀਆਂ ਹਨ, ਉਮੀਦਾਂ ਉਹਨਾਂ ਦੇ ਨਾਲ ਹੁੰਦੀਆਂ ਹਨ, ਐਕਸਪੈਕਟੇਸ਼ਨਸ ਹੁੰਦੀਆਂ ਹਨ ਕਿ ਸਾਡਾ ਦੁੱਖ ਸੁੱਖ ਦੇ ਵਿੱਚ ਉਹ ਸਾਥ ਦੇਵੇ, ਸਾਡੇ ਨਾਲ ਖੜੋਵੇ। ਫਿਰ ਜਿਸ ਨਾਲ ਸਾਡਾ ਬਹੁਤ ਪਿਆਰ ਹੁੰਦਾ ਹੈ, ਜਿਸ ਨਾਲ ਸਾਡੀ ਬਹੁਤ ਨੇੜਤਾ ਹੁੰਦੀ ਹੈ, ਭਾਵੇਂ ਬੋਲਚਾਲ ਬੰਦ ਵੀ ਹੋਵੇ ਨਾ, ਸਾਨੂੰ ਇਉਂ ਲੱਗਦਾ ਹੈ ਕਿ ਇਸ ਦੁੱਖ ਦੀ ਘੜੀ ਵਿੱਚ ਆ ਕੇ ਉਹ ਮੇਰੇ ਨਾਲ ਖੜੋ ਜਾਵੇ ਤਾਂ ਫਿਰ ਮੈਨੂੰ ਦੁੱਖ ਕਿਸ ਗੱਲ ਦਾ ਹੈ। ਉਰਦੂ ਦੇ ਬਹੁਤ ਹੀ ਇੱਕ ਸੂਝਵਾਨ ਸ਼ਾਇਰ ਨੇ ਇਸ ਤਰ੍ਹਾਂ ਲਿਖਿਆ ਹੈ, ਅਗਰ ਉਹ ਪੂਛ ਲੈ ਹਮਸੇ ਤੁਮੇਂ ਕਿਸ ਬਾਤ ਕਾ ਗਮ ਹੈ, ਅਗਰ ਉਹ ਪੂਛ ਲੈ ਹਮਸੇ ਤੁਮੇਂ ਕਿਸ ਬਾਤ ਕਾ ਗਮ ਹੈ, ਤਾਂ ਫਿਰ ਕਿਸ ਬਾਤ ਕਾ ਗਮ ਹੈ ਅਗਰ ਉਹ ਪੂਛ ਲੈ ਹਮਸੇ। ਜਿਸ ਨੂੰ ਆਪਾਂ ਬਹੁਤ ਪਿਆਰ ਕਰਦੇ ਹਾਂ, ਸਾਡੇ ਨਾਲ ਖੜੋਤਾ ਹੋਵੇ ਤਾਂ ਤਕਲੀਫ ਕਿਤਨੀ ਵੀ ਵੱਡੀ ਕਿਉਂ ਨਾ ਹੋਵੇ, ਦੁੱਖ ਕਿਤਨਾ ਵੀ ਵੱਡਾ ਕਿਉਂ ਨਾ ਹੋਵੇ, ਉਹ ਮਾਇਨੇ ਨਹੀਂ ਰੱਖਦਾ। ਜ਼ਿੰਦਗੀ ਵਿੱਚ ਜੇਕਰ ਦੁੱਖਾਂ ਦੀ ਗੱਲ ਕੀਤੀ ਜਾਵੇ ਤਾਂ ਜ਼ਿੰਦਗੀ 'ਚ ਬਹੁਤ ਸਾਰੇ ਦੁੱਖ ਹਨ। ਵਿਛੋੜੇ ਦਾ ਦੁੱਖ ਸਭ ਤੋਂ ਵੱਡਾ ਮੰਨਿਆ ਜਾਂਦਾ ਹੈ। ਫਿਰ ਜ਼ਿੰਦਗੀ ਵਿੱਚ ਕਿਸੇ ਚੀਜ਼ ਦਾ ਅਭਾਵ ਹੋ ਜਾਣਾ, ਕਮੀ ਹੋ ਜਾਣਾ, ਭੁੱਖ ਦਾ ਦੁੱਖ ਕਹਿ ਲਓ। ਫਿਰ ਮੌਤ ਦਾ ਦੁੱਖ ਸਭ ਤੋਂ ਵੱਡਾ ਦੁੱਖ ਕਿਹਾ ਜਾਂਦਾ ਹੈ। ਪਰਮਾਤਮਾ ਨਾ ਕਰੇ ਜੇਕਰ ਕਿਸੇ ਨੂੰ ਕੋਈ ਰੋਗ ਹੋ ਜਾਵੇ, ਉਹ ਦੁੱਖ ਮੰਨਿਆ ਜਾਂਦਾ ਹੈ। ਗੁਰਬਾਣੀ ਵਿੱਚ ਇਸ ਦੁੱਖ ਨੂੰ ਇਸ ਤਰ੍ਹਾਂ ਗੁਰਦੇਵ ਜੀ ਨੇ ਵਰਣਨ ਕੀਤਾ ਹੈ, ਦੁੱਖ ਵਿਛੋੜਾ, ਇੱਕ ਦੁੱਖ ਭੂਖ, ਇੱਕ ਦੁੱਖ ਸਖਤ ਵਾਰ ਜਮਦੂਤ, ਇੱਕ ਦੁੱਖ ਰੋਗ ਲੱਗੈ ਤਨ ਧਾਏ, ਵੈਦ ਨ ਭੋਲੇ ਦਾਰੂ ਲਾਏ।
ਵਿਛੋੜੇ ਦਾ ਦੁੱਖ, ਭੁੱਖ ਦਾ ਦੁੱਖ, ਕਿਸੇ ਚੀਜ਼ ਦਾ ਅਭਾਵ, ਕਮੀ ਜ਼ਿੰਦਗੀ 'ਚ ਰਹਿ ਜਾਣਾ, ਮੌਤ ਦਾ ਦੁੱਖ, ਕੋਈ ਵੀ ਮਰਨਾ ਨਹੀਂ ਚਾਹੁੰਦਾ। ਫਿਰ ਕਿਸੇ ਨੂੰ ਕੋਈ ਤਕਲੀਫ ਹੋ ਜਾਣੀ, ਰੋਗ ਹੋ ਜਾਣਾ। ਲੇਕਿਨ ਐਸੇ ਔਖੇ ਸਮੇਂ ਦੇ ਵਿੱਚ ਵੀ ਜੇਕਰ ਆਪਣਾ ਨਾਲ ਹੋਵੇ, ਆਪਣਾ ਕੋਲ ਹੋਵੇ, ਤਾਂ ਇਹ ਦੁੱਖ ਬਹੁਤੇ ਮਾਇਨੇ ਨਹੀਂ ਰੱਖਦੇ। ਅਸੀਂ ਸਾਰੇ ਹੀ ਆਪਣੇ ਮਨ ਦਾ ਸੰਕਲਪ, ਆਪਣੇ ਮਨ ਦਾ ਦੁੱਖ ਆਪਣੇ ਮਿੱਤਰ ਨਾਲ ਸਾਂਝਾ ਕਰਦੇ ਹਾਂ। ਲੇਕਿਨ ਮਿੱਤਰ ਜੇਕਰ ਸੂਝਵਾਨ ਹੋਵੇ ਤਾਂ ਸਾਡੀ ਸਾਰੀ ਗੱਲ ਨੂੰ ਸੁਣਦਾ ਹੈ, ਫਿਰ ਸਾਨੂੰ ਧੀਰਜ ਦਿੰਦਾ ਹੈ। ਦੁਨੀਆਦਾਰੀ ਦੀ ਗੱਲ ਕਰੀਏ ਤਾਂ ਦੁਨੀਆਦਾਰ ਦੇ ਸਾਹਮਣੇ ਆਪਣੇ ਮਨ ਨੂੰ ਫਰੋਲਣਾ, ਆਪਣੇ ਮਨ ਦੀ ਵਿਥਾ ਨੂੰ ਦੁਨੀਆ ਦੇ ਸਾਹਮਣੇ ਕਹਿਣਾ ਸਿਰਫ ਮਜ਼ਾਕ ਦਾ ਹੀ ਪਾਤਰ ਬਣ ਜਾਂਦਾ ਹੈ। ਰਹੀਮ ਇੱਕ ਕਵੀ ਹੋਇਆ ਹੈ। ਰਹੀਮ ਕਵੀ ਲਿਖਦਾ ਹੈ, ਰਹੀਮਨ ਨਿਜ ਮਨ ਕੀ ਵਿਥਾ ਮਨ ਹੀ ਰਾਖੋ ਗੋਏ, ਸੁਨ ਹੰਸੀ ਲੈ ਲੋਗ ਸਭ ਬਾਂਟ ਨਾ ਸਾਕੈ ਕੋਏ। ਰਹੀਮ ਕਵੀ ਆਖਦਾ ਹੈ ਕਿ ਜੋ ਆਪਣੇ ਮਨ ਦੀ ਨਿਜ ਵਿਥਾ ਹੈ ਨਾ, ਦੁੱਖ ਹੈ, ਕਿਸੇ ਅੱਗੇ ਕਹਿਣ ਦੀ ਲੋੜ ਨਹੀਂ, ਕਿਉਂਕਿ ਜੇਕਰ ਤੂੰ ਕਿਸੇ ਅੱਗੇ ਇਹ ਗੱਲ ਕਰੋਗੇ, ਆਪਣਾ ਦੁੱਖ ਸਾਂਝਾ ਕਰੋਗੇ, ਤਾਂ ਵਿਰਲਾ ਵਿਰਲਾ ਹੀ ਹੈ ਜੋ ਤੁਹਾਡੇ ਦੁੱਖ ਨੂੰ ਸਮਝੇਗਾ, ਪਹਿਚਾਣੇਗਾ, ਦੁੱਖ ਦੇ ਨਾਲ ਖੜੋਵੇਗਾ। ਨਹੀਂ ਤਾਂ ਦੁਨੀਆ ਸਿਰਫ ਮਜ਼ਾਕ ਹੀ ਉਡਾਉਂਦੀ ਹੈ। ਗੁਰਬਾਣੀ ਦੇ ਅੰਦਰ ਗੁਰਦੇਵ ਜੀ ਵਰਣਨ ਕਰਦੇ ਹਨ ਕਿ ਮਨ ਪਰਦੇਸੀ ਜੇਥੀਐ ਸਭ ਦੇਸ ਪਰਾਇਆ, ਕਿਸ ਪੈ ਖੋਲੋਂ ਗੰਠੜੀ ਦੁਖੀ ਭਰਿ ਆਇਆ। ਜਦੋਂ ਮਨ ਉਪਰਾਮ ਹੋ ਜਾਂਦਾ ਹੈ, ਜਦੋਂ ਮਨ ਵਿਛੋੜੇ ਦੇ ਵਿੱਚ ਹੁੰਦਾ ਹੈ, ਦੁੱਖ ਦੇ ਵਿੱਚ ਹੁੰਦਾ ਹੈ, ਸਭ ਤੋਂ ਵੱਡਾ ਵਿਛੋੜਾ ਤਾਂ ਪਰਮਾਤਮਾ ਦਾ ਹੀ ਹੈ। ਮਨ ਪਰਦੇਸੀ ਜੇਥੀਐ, ਜਦੋਂ ਪਰਮਾਤਮਾ ਨੂੰ ਛੱਡ ਕੇ ਦੁਨੀਆਦਾਰੀ ਦੇ ਵਿੱਚ ਮਨ ਖਚਤ ਹੋ ਜਾਂਦਾ ਹੈ, ਫਿਰ ਸਾਰਾ ਹੀ ਪਰਾਇਆ ਲੱਗਦਾ ਹੈ। ਕਿਸ ਪੈ ਖੋਲੋਂ ਗੰਠੜੀ ਦੁਖੀ ਪਰਿਆਇਆ। ਗੁਰਦੇਵ ਜੀ ਆਖਦੇ ਹਨ ਕਿ ਕਿਹਦੇ ਅੱਗੇ ਮੈਂ ਆਪਣਾ ਦੁੱਖ ਫਰੋਲਾਂ? ਹਰੇਕ ਦੀਆਂ ਦੁੱਖ ਦੀਆਂ ਪੰਡਾਂ ਪਹਿਲਾਂ ਹੀ ਖੁੱਲੀਆਂ ਹੋਈਆਂ ਹਨ। ਕੋਈ ਵਿਰਲਾ ਹੀ ਜਾਣਦਾ ਹੈ ਕਿ ਸੰਸਾਰ ਦੇ ਵਿੱਚ ਮਨੁੱਖ ਦਾ ਸਹੀ ਮਿੱਤਰ ਹੈ ਕੌਣ। ਉਹ ਭਾਗਾਂ ਵਾਲੇ ਹਨ ਜਿਨ੍ਹਾਂ ਨੂੰ ਕੋਈ ਚੰਗਾ ਮਿੱਤਰ ਮਿਲ ਜਾਂਦਾ ਹੈ, ਜੋ ਅਨਕੰਡੀਸ਼ਨਲ ਤੁਹਾਡੇ ਨਾਲ ਖੜੋਂਦਾ ਹੈ, ਭਾਵੇਂ ਉਹ ਸਾਂਝ ਪਤਨੀ ਦੀ ਹੋਵੇ, ਭੈਣ ਭਰਾ ਦੀ ਹੋਵੇ, ਦੋਸਤ ਮਿੱਤਰ ਦੀ ਹੋਵੇ, ਪਿਆਰੇ ਮਹਿਬੂਬ ਦੀ ਹੋਵੇ, ਜੋ ਤੁਹਾਨੂੰ ਪਰਖਦਾ ਨਹੀਂ ਹੈ, ਜੋ ਤੁਹਾਨੂੰ ਜੱਜ ਨਹੀਂ ਕਰਦਾ, ਤੁਹਾਡੀ ਕਮੀਆਂ ਦੇ ਨਾਲ ਵੀ ਖੜੋਂਦਾ ਹੈ, ਤੁਹਾਡੇ ਦੁੱਖ ਦੇ ਵਿੱਚ ਵੀ ਨਾਲ ਖੜੋਂਦਾ ਹੈ, ਸੁੱਖ ਦੇ ਵਿੱਚ ਵੀ ਨਾਲ ਖੜੋਂਦਾ ਹੈ। ਅਧਿਆਤਮਿਕ ਪੱਖੋਂ ਦੇਖਿਆ ਜਾਵੇ ਤਾਂ ਗੁਰਦੇਵ ਜੀ ਆਖਦੇ ਹਨ ਕਿ ਇਹ ਜੋ ਰਿਸ਼ਤੇ ਹਨ ਦੁਨੀਆ ਦੇ, ਮਾਤਾ ਪਿਤਾ ਦਾ ਰਿਸ਼ਤਾ ਹੋ ਗਿਆ, ਪਤਨੀ ਦਾ ਹੋ ਗਿਆ, ਪੁੱਤਰ ਧੀਆਂ ਦਾ ਹੋ ਗਿਆ, ਦੋਸਤ ਮਿੱਤਰਾਂ ਦਾ ਹੋ ਗਿਆ, ਗੁਰਦੇਵ ਜੀ ਆਖਦੇ ਨੇ ਕਿ ਹਰੇਕ ਰਿਸ਼ਤੇ ਦੀ ਆਪਣੀ ਇੱਕ ਲਿਮਟ ਹੈ, ਉਹ ਉਤਨਾ ਹੀ ਸਾਡਾ ਸਾਥ ਦੇ ਸਕਦੇ ਹਨ।
ਕੋਈ ਜਾਣੈ ਕਵਨ ਇਹਾਂ ਜਗ ਮੀਤ, ਕੋਈ ਵਿਰਲਾ ਹੀ ਜਾਣਦਾ ਹੈ ਕਿ ਇਸ ਸੰਸਾਰ ਦੇ ਅੰਦਰ ਸਾਡਾ ਸੱਚਾ ਮਿੱਤਰ ਹੈ ਕੌਣ। ਜਿਸ ਹੋਏ ਕਿਰਪਾਲ ਸੋਈ ਬਿਧ ਬੂਝੈ ਤਾਂ ਕੀ ਨਿਰਮਲ ਰੀਤ। ਉਹਨਾਂ ਦੀ ਜੀਵਨ ਰੋਹਰੀਤੀ ਨਿਰਮਲ ਹੋ ਜਾਂਦੀ ਹੈ, ਸ੍ਰੇਸ਼ਟ ਹੋ ਜਾਂਦੀ ਹੈ, ਉੱਤਮ ਹੋ ਜਾਂਦੀ ਹੈ, ਜੋ ਇਸ ਭੇਦ ਨੂੰ ਜਾਣ ਲੈਂਦੇ ਹਨ। ਨਹੀਂ ਤਾਂ ਆਪਾਂ ਦੁਨੀਆਦਾਰ ਲੋਕ ਮਾਤ ਪਿਤਾ ਬੰਤਾ ਸੁਤ ਬੰਧਪ ਇਸ਼ਟ ਮੀਤ ਅਰ ਭਾਈ, ਮਾਤਾ ਪਿਤਾ, ਪਤੀ ਪਤਨੀ ਦਾ ਰਿਲੇਸ਼ਨਸ਼ਿਪ, ਪੁੱਤਰ ਧੀਆਂ ਦੇ ਰਿਸ਼ਤੇ, ਦੋਸਤ ਮਿੱਤਰ ਆਦਿਕ। ਗੁਰਦੇਵ ਜੀ ਆਖਦੇ ਹਨ ਇਹ ਸਾਰੇ ਪੂਰਬ ਜਨਮ ਕੇ ਮਿਲੇ ਸੰਜੋਗੀ, ਅੰਤਹਿ ਕੋ ਨਾ ਸਹਾਈ। ਪੂਰਬਲੇ ਜਨਮਾਂ ਦੇ ਸੰਜੋਗ ਦੇ ਕਾਰਨ ਇਹ ਰਿਸ਼ਤੇ ਬਣਦੇ ਹਨ, ਲੇਕਿਨ ਹਰ ਰਿਸ਼ਤੇ ਦੀ ਆਪਣੀ ਇੱਕ ਲਿਮਟ ਹੈ। ਦੇਖੋ, ਸੰਸਾਰ ਵਿੱਚ ਸਾਡਾ ਜਨਮ ਹੋਇਆ, ਅਸੀਂ ਆਪਣੇ ਮਾਤਾ ਪਿਤਾ ਨੂੰ ਆਪਣੀ ਮਰਜ਼ੀ ਨਾਲ ਥੋੜ੍ਹਾ ਚੁਣਿਆ ਹੈ, ਭੈਣ ਭਰਾਵਾਂ ਨੂੰ ਮਰਜ਼ੀ ਨਾਲ ਥੋੜ੍ਹਾ ਚੁਣਿਆ ਹੈ। ਜੋ ਕੁਦਰਤ ਨੇ ਸਾਨੂੰ ਦਿੱਤਾ ਹੈ, ਜਿੱਥੇ ਸਾਡਾ ਜਨਮ ਹੋਇਆ ਹੈ, ਇਹ ਰਿਲੇਸ਼ਨਸ਼ਿਪ ਉਸ ਹਿਸਾਬ ਨਾਲ ਬਣਦੇ ਹਨ। ਹਾਂ, ਦੋਸਤ ਮਿੱਤਰ ਅਸੀਂ ਆਪਣੀ ਮਰਜ਼ੀ ਨਾਲ ਚੁਣ ਸਕਦੇ ਹਾਂ ਅਤੇ ਉਹ ਭਾਗਾਂ ਵਾਲੇ ਹੁੰਦੇ ਹਨ ਜਿਨ੍ਹਾਂ ਨੂੰ ਚੰਗੇ ਮਿੱਤਰ ਮਿਲ ਜਾਂਦੇ ਹਨ, ਚੰਗੇ ਦੋਸਤ ਮਿਲ ਜਾਂਦੇ ਹਨ। ਗੁਰੂ ਅੰਗਦ ਦੇਵ ਜੀ ਮਹਾਰਾਜ ਫਰਮਾਉਂਦੇ ਹਨ ਕਿ ਜਦੋਂ ਪਿਆਰੇ ਦੇ ਨਾਲ ਮੋਹ ਪੈ ਜਾਵੇ, ਪ੍ਰੀਤੀ ਪੈ ਜਾਵੇ, ਤਾਂ ਫਿਰ ਦੁਨੀਆ ਦੇ ਜੋ ਹੰਕਾਰ ਹੁੰਦਾ ਹੈ ਨਾ, ਵੱਡੇ ਛੋਟੇ ਵਾਲਾ ਸਟੇਟਸ, ਦੁਨੀਆਦਾਰੀ ਵਾਲਾ, ਕਿ ਬਹੁਤ ਅਮੀਰ ਹੈ, ਬਹੁਤ ਗਰੀਬ ਹੈ, ਇਹ ਚੀਜ਼ਾਂ ਦਾ ਤਿਆਗ ਕਰ ਦੇਣਾ ਚਾਹੀਦਾ ਹੈ। ਜਿਸ ਪਿਆਰੇ ਸਿਉ ਨੇਹੁ ਤਿਸ ਆਗੇ ਮਰ ਚੱਲੀਐ। ਮਰ ਚੱਲੀਏ ਤੋਂ ਭਾਵ ਆਪਣੇ ਮਨ ਨੂੰ ਮਾਰ ਲਈਏ ਵੱਡੇਪਣ ਤੋਂ, ਊਚ ਨੀਚ ਤੋਂ, ਹੋਰ ਦੁਨੀਆ ਦੇ ਦਿਖਾਵੇ ਤੋਂ, ਉਸ ਮਿੱਤਰ ਦੇ ਨਾਲ ਸੱਚਾ ਪਿਆਰ ਕਰੀਏ। ਜਿਸ ਪਿਆਰੇ ਸਿਉ ਨੇਹੁ ਤਿਸ ਆਗੇ ਮਰ ਚੱਲੀਐ, ਧ੍ਰਿਗ ਜੀਵਨ ਸੰਸਾਰ ਤਾਂ ਕੈ ਪਾਛੈ ਜੀਵਣਾ। ਫਿਰ ਉਸ ਨੂੰ ਛੱਡ ਕੇ ਦੁਨੀਆਦਾਰੀ ਦੇ ਵਿੱਚ ਉਲਝੇ ਰਹਿਣਾ, ਗੁਰਦੇਵ ਜੀ ਆਖਦੇ ਹਨ ਫਿਰ ਤਾਂ ਇਹ ਧ੍ਰਿਗਤਾ ਯੋਗ ਹੈ। ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਬਚਨ ਹਨ, ਤੂੰ ਚਉ ਸੱਜਣ ਮੈਂਡਿਆ ਡੇਈ ਸਿਸ ਉਤਾਰ। ਤੂੰ ਚਉ, ਤੂੰ ਕਹਿ ਤਾਂ ਸਹੀ ਐ ਮੇਰੇ ਸੱਜਣ, ਤੂੰ ਦੱਸ ਤਾਂ ਸਹੀ, ਤੂੰ ਇੱਕ ਵਾਰੀ ਕਹਵੇਂਗਾ ਮੈਂ ਆਪਣਾ ਸਿਰ ਉਤਾਰ ਕੇ ਤੇਰੇ ਚਰਨਾਂ 'ਚ ਭੇਟਾ ਕਰ ਦੇਵਾਂਗਾ। ਤੂੰ ਚਉ ਸੱਜਣ ਮੈਂਡਿਆ ਡੇਈ ਸਿਸ ਉਤਾਰ, ਨੈਣ ਮਹਿੰਜੇ ਤਰਸਦੇ ਕਦ ਪੱਸੀ ਦੀਦਾਰ। ਤੇਰੇ ਦੀਦਾਰ ਕਦੋਂ ਹੋਣਗੇ? ਮੇਰੇ ਇਹ ਨੈਣ, ਮੇਰੇ ਇਹ ਨੇਤਰ, ਮੇਰੀਆਂ ਇਹ ਅੱਖਾਂ ਤਰਸ ਰਹੀਆਂ ਹਨ।
ਐਸਾ ਸੱਚਾ ਮਿੱਤਰ ਸਿਰਫ ਅਤੇ ਸਿਰਫ ਵਾਹਿਗੁਰੂ ਪਰਮਾਤਮਾ ਹੀ ਹੋ ਸਕਦਾ ਹੈ, ਜੋ ਲੋਕ ਪਰਲੋਕ ਸਾਡੇ ਨਾਲ ਨਿਭਦਾ ਹੈ, ਸਾਡੇ ਪਰਦੇ ਕੱਜਦਾ ਹੈ। ਐਸਾ ਸੱਚਾ ਮਿੱਤਰ ਸਿਰਫ ਗੁਰੂ ਹੀ ਹੋ ਸਕਦਾ ਹੈ, ਜੋ ਸਾਨੂੰ ਅਗਿਆਨਤਾ ਦੇ ਅੰਧਕਾਰ ਚੋਂ ਕੱਢ ਕੇ ਗਿਆਨ ਦੇ ਪ੍ਰਕਾਸ਼ ਵਿੱਚ ਲੈ ਕੇ ਆਉਂਦਾ ਹੈ। ਅਤੇ ਗੁਰਦੇਵ ਜੀ ਫਰਮਾਉਂਦੇ ਹਨ, ਜੇ ਤੂੰ ਮਿੱਤਰ ਅਸਾਡੜਾ, ਇੱਕ ਭੋਰੀ ਨਾ ਵਿਛੋੜ। ਐ ਵਾਹਿਗੁਰੂ, ਐ ਪ੍ਰਮਾਤਮਾ, ਐ ਸਤਿਗੁਰੂ, ਮੈਂ ਆਪਣਾ ਸਭ ਕੁਝ ਤੁਹਾਡੇ ਹਵਾਲੇ ਕੀਤਾ ਹੈ। ਆਪਣੀ ਸਿਆਣਪ, ਆਪਣੀ ਵਿਦਵਤਾ, ਆਪਣੀ ਸੋਚ ਤੁਹਾਡੇ ਚਰਨਾਂ ਵਿੱਚ ਰੱਖੀ ਹੈ, ਤੁਹਾਨੂੰ ਆਪਣਾ ਬਣਾ ਲਿਆ ਹੈ। ਜੇ ਤੂੰ ਹੁਣ ਮੈਨੂੰ ਆਪਣਾ ਬਣਾ ਲਿਆ ਹੈ ਤਾਂ ਇੱਕ ਪਲ ਵੀ ਆਪਣੇ ਤੋਂ ਵਿਛੋੜੀਂ ਨਾ। ਨਹੀਂ ਤਾਂ ਜਦੋਂ ਪ੍ਰਭੂ ਨਾਲ ਪਿਆਰ ਹੋ ਜਾਂਦਾ ਹੈ, ਗੁਰੂ ਨਾਲ ਪਿਆਰ ਹੋ ਜਾਂਦਾ ਹੈ, ਤਾਂ ਫਿਰ ਗੁਰੂ ਸਤਿਗੁਰਾਂ ਦੇ ਪਾਵਨ ਬਚਨ ਸਾਨੂੰ ਯਾਦ ਆਉਂਦੇ ਹਨ, ਇੱਕ ਘੜੀ ਨਾ ਮਿਲਤੇ ਤਾਂ ਕਲਯੁਗ ਹੋਤਾ, ਹੁਣ ਕਦ ਮਿਲੀਐ ਪ੍ਰੈ ਤੁਧ ਭਗਵੰਤਾ, ਮੋਇ ਰੈਣ ਨਾ ਵਿਹਾਵੈ, ਨੀਂਦ ਨਾ ਆਵੈ ਬਿਨ ਦੇਖੇ ਗੁਰ ਦਰਬਾਰੇ ਜੀਉ। ਜੇ ਤੂੰ ਮਿੱਤਰ ਅਸਾਡੜਾ, ਹਿੱਕ ਭੋਰੀ ਨਾ ਵਿਛੋੜ, ਜਿਉ ਮਹਿੰਜਾ ਤੋ ਮੋਹਿਆ, ਕਦ ਪੱਸੀ ਜਾਣਾ ਤੋਹਿ। ਮੇਰੇ ਮਨ ਨੂੰ ਤੇਰੇ ਦਰਸ਼ਨਾਂ ਨੇ ਮੋਹ ਲਿਆ ਹੈ, ਬਸ ਹੁਣ ਇੱਕ ਪਲ ਵੀ ਮੈਂ ਤੇਰੇ ਤੋਂ ਵਿਛੜਾਂ ਨਾ। ਦੁਨੀਆ ਵਿੱਚ ਉਹ ਭਾਗਾਂ ਵਾਲੇ ਹਨ ਜਿਨ੍ਹਾਂ ਨੂੰ ਸੱਚਾ ਮਿੱਤਰ ਮਿਲ ਜਾਂਦਾ ਹੈ। ਸੱਚਾ ਮਿੱਤਰ ਕੋਈ ਵੀ ਹੋ ਸਕਦਾ ਹੈ ਜਿਸ ਉੱਪਰ ਤੁਸੀਂ ਭਰੋਸਾ ਕਰਦੇ ਹੋ, ਜੋ ਤੁਹਾਡੇ ਤੇ ਭਰੋਸਾ ਕਰਦਾ ਹੈ। ਉਹ ਭਰਾ ਵੀ ਹੋ ਸਕਦਾ ਹੈ, ਉਹ ਦੋਸਤ ਮਿੱਤਰ ਵੀ ਹੋ ਸਕਦਾ ਹੈ, ਉਹ ਮਹਿਬੂਬ ਵੀ ਹੋ ਸਕਦਾ ਹੈ, ਉਹ ਪਤੀ ਪਤਨੀ ਵੀ ਹੋ ਸਕਦੇ ਹਨ, ਜਿੱਥੇ ਅਨਕੰਡੀਸ਼ਨਲ ਇੱਕ ਦੂਜੇ ਦੇ ਨਾਲ ਅੰਡਰਸਟੈਂਡਿੰਗ ਹੁੰਦੀ। ਜਿੱਥੇ ਅੰਡਰਸਟੈਂਡਿੰਗ ਹੁੰਦੀ ਹੈ, ਫਿਰ ਕੋਈ ਗਮ ਜ਼ਿੰਦਗੀ 'ਚ ਆ ਜਾਵੇ, ਦੁੱਖ ਆ ਜਾਵੇ, ਤਾਂ ਕਵੀ ਦੇ ਬੋਲ ਹਨ, ਅਗਰ ਉਹ ਪੂਛ ਲੈ ਹਮਸੇ ਕਿਸ ਬਾਤ ਕਾ ਗਮ ਹੈ, ਤਾਂ ਫਿਰ ਕਿਸ ਬਾਤ ਕਾ ਗਮ ਹੈ ਗਰ ਉਹ ਪੂਛ ਲੈ ਹਮਸੇ। ਜਿਨ੍ਹਾਂ ਨੂੰ ਆਪਾਂ ਪਿਆਰ ਕਰਦੇ ਹਾਂ, ਸਾਡੇ ਨਾਲ ਖੜੋਤੇ ਹੋਣ, ਵੱਡੀ ਤੋਂ ਵੱਡੀ ਤਕਲੀਫ, ਵੱਡੇ ਤੋਂ ਵੱਡਾ ਦੁੱਖ ਮਾਇਨੇ ਨਹੀਂ ਰੱਖਦਾ। ਸਭ ਦਾ ਬਹੁਤ ਬਹੁਤ ਧੰਨਵਾਦ। ਸਤਿਗੁਰੂ ਕਿਰਪਾ ਕਰਨ, ਆਪਾਂ ਗੁਰੂ ਦੀ ਬਾਣੀ ਦੇ ਨਾਲ ਜੁੜ ਕੇ ਜੀਵਨ ਦੀ ਸੱਚੀ ਰਹੁ ਰੀਤੀ ਨੂੰ ਅਪਣਾਈਏ ਅਤੇ ਚੰਗੇ ਸੱਚੇ ਸੁੱਚੇ ਇਨਸਾਨ ਬਣੀਏ, ਸਭ ਨੂੰ ਪਿਆਰ ਕਰੀਏ। ਖਾਲਕ ਖਲਕ, ਖਲਕ ਮੈਂ ਖਾਲਕ, ਪੂਰ ਰਹਿਓ ਸਰਬ ਠਾਈ। ਪਰਮਾਤਮਾ ਖਲਕ ਦੇ ਅੰਦਰ ਹੀ ਵਰਤ ਰਿਹਾ ਹੈ, ਦੁਨੀਆ ਦੇ ਅੰਦਰ ਹੀ ਵਰਤ ਰਿਹਾ ਹੈ।
ਅਤੇ ਜਿਸ ਮਨੁੱਖ ਨੂੰ ਦੁਨੀਆ ਵਿੱਚ ਰਹਿਣ ਦੀ ਜਾਚ ਆ ਗਈ, ਉਹ ਸਮਝੋ ਆਪਣੇ ਜੀਵਨ ਦੀ ਬਾਜੀ ਜਿੱਤ ਕੇ ਇੱਥੋਂ ਜਾਂਦਾ ਹੈ। ਜਬ ਲਗ ਦੁਨੀਆ ਰਹੀਐ ਨਾਨਕ, ਕਿਛ ਸੁਣੀਐ ਕਿਛ ਕਹੀਐ, ਭਾਲ ਰਹੇ ਹਮ ਰਹਿਣ ਨਾ ਪਾਇਆ, ਜੀਵਤਿਆਂ ਮਰ ਰਹੀਐ। ਜਿੰਦਿਆਂ ਜੀ ਵਿਸ਼ੇ ਵਿਕਾਰਾਂ ਤੋਂ, ਨਿੰਦਿਆ, ਚੁਗਲੀ, ਈਰਖਾ ਤੋਂ ਆਪਣੇ ਮਨ ਨੂੰ ਮਾਰ ਲੈਣਾ ਅਤੇ ਜ਼ਿੰਦਗੀ ਨੂੰ ਬਹੁਤ ਸੁੰਦਰ ਤਰੀਕੇ ਦੇ ਨਾਲ ਗੁਰੂ ਆਸ਼ੇ ਅਨੁਸਾਰ ਜੀਣਾ, ਇਹੀ ਸਫਲ ਜੀਵਨ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।